ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਕਾਫੀ ਦੇਰ ਪਿੱਛੋਂ ਫਿਰ ਤੁਹਾਡੇ ਰੂਬਰੂ ਹੋਣ ਲੱਗੇ ਹੈਗੇ ਆ ਤੇ ਕੁਝ ਕੁ ਖਬਰਾਂ ਸੀ ਇਸ ਹਫਤੇ ਦੀਆਂ। ਇੱਕ ਤਾਂ ਜਿਹੜੀ ਏਅਰ ਇੰਡੀਆ ਦੀ ਫਲਾਈਟ ਅਹਿਮਦਾਬਾਦ ਦੇ ਵਿੱਚ ਡਾਊਨ ਹੋਈ ਸੀ, ਉਹਦੀ ਜਿਹੜੀ ਪਰਿਲਿਮਿਨਰੀ ਰਿਪੋਰਟ ਆਈ ਆ, ਉਹਦੇ ਬਾਰੇ ਥੋੜ੍ਹੀ ਜਿਹੀ ਆਪਾਂ ਗੱਲਬਾਤ ਕਰਾਂਗੇ। ਤੇ ਦੂਸਰੀ ਨਾਲ ਦੀ ਨਾਲ ਟੈਕਸਸ ਦੇ ਵਿੱਚ ਜਿਹੜੇ ਵੱਡੇ ਹੜ੍ਹ ਆਏ ਹੈਗੇ ਆ ਤੇ ਉਹਦੇ ਸਬੰਧ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਗੱਲਬਾਤ ਕਰਾਂਗੇ। ਨਾਲ ਦੀ ਨਾਲ 20 ਸਤੰਬਰ ਦਿਨ ਸ਼ਨੀਵਾਰ ਨੂੰ ਫਰਿਜ਼ਨੋ ਦੇ ਖਾਲੜਾ ਪਾਰਕ ਦੇ ਵਿੱਚ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਯਾਦ ਦੇ ਵਿੱਚ ਸਾਲਾਨਾ ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾ ਰਿਹਾ ਹੈਗਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹੈਗੇ ਆ ਵੀ ਜਿਹੜਾ ਮਹੀਨਾ ਕੁ ਪਹਿਲਾਂ ਏਅਰ ਇੰਡੀਆ ਦੀ ਫਲਾਈਟ 171 ਜਿਹੜੀ ਅਹਿਮਦਾਬਾਦ ਤੋਂ ਲੰਡਨ ਜਾ ਰਹੀ ਸੀ, ਉਹ ਚੜ੍ਹਨ ਤੋਂ 30 ਕੁ ਸਕਿੰਟ ਪਿੱਛੋਂ ਕ੍ਰੈਸ਼ ਹੋ ਗਈ ਸੀਗੀ ਤੇ ਉਹਦੇ ਵਿੱਚ ਤਕਰੀਬਨ ਟੋਟਲ ਮੇਰਾ ਖਿਆਲ ਆ ਵੀ 265-70 ਬੰਦੇ ਮਾਰੇ ਗਏ ਸੀਗੇ। 242 ਬੰਦੇ ਜਹਾਜ਼ ਦੇ ਵਿੱਚ ਸੀ ਤੇ 30-35 ਬੰਦੇ ਥੱਲੇ ਜਿਹੜੇ ਹੋਸਟਲ ਦੇ ਵਿੱਚ, ਡਾਕਟਰਾਂ ਦਾ ਹਸਪੀਟਲ ਸੀ, ਉਹਦੇ ਵਿੱਚ ਮਾਰੇ ਗਏ ਸੀ। ਇੱਕ ਬੰਦਾ ਉਹਦੇ ਵਿੱਚੋਂ ਜਿਉਂਦਾ ਬਚਿਆ ਸੀਗਾ। ਤੇ ਹੁਣ ਜਦੋਂ ਇੱਕ ਮਹੀਨਾ ਹੋ ਜਾਂਦਾ ਕਿਸੇ ਵੀ ਫਲਾਈਟ ਨੂੰ ਕ੍ਰੈਸ਼ ਹੋਈ ਨੂੰ, ਤਾਂ ਉੱਥੋਂ ਦੀਆਂ ਜਿਹੜੀਆਂ ਏਜੰਸੀਆਂ ਹੈਗੀਆਂ, ਜਿਹੜੇ ਇਨਵੈਸਟੀਗੇਸ਼ਨ ਕਰ ਰਹੇ ਹੁੰਦੇ ਆ, ਉਹਨਾਂ ਵੱਲੋਂ ਇੱਕ ਪ੍ਰੀਲਿਮਿਨਰੀ ਰਿਪੋਰਟ, ਜਿਹੜੀ ਪੂਰੀ ਕੰਪਲੀਟ ਰਿਪੋਰਟ ਤੋਂ ਪਹਿਲਾਂ ਛੋਟੀ ਰਿਪੋਰਟ ਦਿੱਤੀ ਜਾਂਦੀ ਆ, ਉਹ ਆਈ ਹੈਗੀ ਆ। ਤੇ ਜਿਹਦੇ ਵਿੱਚ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਿਹੜੀ ਬਲੇਮ ਗੇਮ ਆ, ਉਹ ਜਿਹੜੇ ਦੋਵੇਂ ਜਹਾਜ਼ ਦੇ ਪਾਇਲਟ ਸੀ, ਉਹਨਾਂ ਦੇ ਉੱਤੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਹਿੰਦੇ ਵੀ ਉਸ ਰਿਪੋਰਟ ਦੇ ਵਿੱਚ ਪਾਇਆ ਗਿਆ ਵੀ ਜਿਹੜੀ ਫਿਊਲ ਸਵਿੱਚਾਂ ਸੀਗੀਆਂ ਉਹ ਜਹਾਜ਼ ਦੀਆਂ, ਉਹਨਾਂ ਨੂੰ ਆਫ ਕੀਤਾ ਗਿਆ ਸੀਗਾ ਤੇ ਜਿਹੜਾ ਕਾਕਪਿਟ ਵੌਇਸ ਰਿਕਾਰਡਰ ਆ, ਉਹਦੇ ਵਿੱਚ ਕਹਿੰਦੇ ਜਿਹੜਾ ਕੈਪਟਨ ਆ, ਉਹ ਕਹਿ ਰਿਹਾ ਹੈਗਾ ਵੀ "Why did you turn off the fuel switch?" ਤੇ ਜਿਹੜਾ ਕੋ ਪਾਇਲਟ ਸੀ, ਉਹ ਕਹਿੰਦਾ, "I did not." ਸੋ ਉਦੋਂ ਬਾਅਦ ਦੇ ਵਿੱਚ ਜਿਹੜਾ ਜਹਾਜ਼ ਸੀ, ਉਹ ਇੰਜਣ ਬੰਦ ਹੋ ਗਿਆ ਕਿਉਂਕਿ ਫਿਊਲ ਗਿਆ ਨਹੀਂ ਤੇ ਜਹਾਜ਼ ਡਿੱਗ ਪਿਆ। ਹੁਣ ਇਹਦੀਆਂ ਕਾਫੀ ਸਾਰੀ ਥਿਉਰੀਆਂ ਦਿੱਤੀਆਂ ਜਾ ਰਹੀਆਂ। ਜਿਹੜੀ ਤਾਂ ਬੋਇੰਗ ਦੇ ਜਿਵੇਂ ਕਹਿ ਲਾ ਵੀ NTC ਵਾਲੇ ਹੈਗੇ ਅਧਿਕਾਰੀ, ਉਹ ਤਾਂ ਇਹ ਕਹਿ ਰਹੇ ਆ ਵੀ ਜਿਹੜੇ ਪਾਇਲਟ ਸੀ, ਉਹਨਾਂ ਨੇ ਜਾਣ ਬੁੱਝ ਕੇ ਉਹ ਸਵਿੱਚ ਬੰਦ ਕੀਤੀ ਹੈਗੀ ਆ, ਵੀ ਉਹ ਸਵਿੱਚ ਨੂੰ ਬੰਦ ਕਰਨਾ ਇੰਨਾ ਸੌਖਾ ਨਹੀਂ ਹੁੰਦਾ। ਤੇ ਦੂਸਰੇ ਪਾਸੇ ਜਿਹੜੀ ਇੰਡੀਅਨ ਪਾਇਲਟ ਐਸੋਸੀਏਸ਼ਨ ਆ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਦੋਂ ਵੀ ਇਸ ਤਰੀਕੇ ਦਾ ਹਾਦਸਾ ਹੁੰਦਾ ਤੇ ਕਈ ਵਾਰੀ ਜਦੋਂ ਫਿਊਲ ਆਉਣਾ ਬੰਦ ਹੋ ਜਾਂਦਾ ਤਾਂ ਉਹ ਸਵਿੱਚਾਂ ਨੂੰ ਆਫ ਕਰਕੇ ਔਨ ਕਰਨਾ ਪੈਂਦਾ ਤਾਂ ਕਿ ਦੁਬਾਰਾ ਤੋਂ ਇੰਜਨ ਸਟਾਰਟ ਹੋ ਸਕਣ। ਤੇ ਨਾਲ ਦੀ ਨਾਲ ਇਹ ਵੀ ਕਿਹਾ ਜਾ ਰਿਹਾ ਵੀ 2018 ਦੇ ਵਿੱਚ ਇੱਕ ਰਿਪੋਰਟ ਜਾਰੀ ਕੀਤੀ ਗਈ ਸੀ ਫੈਡਰਲ ਐਵੀਏਸ਼ਨ, ਜਿਹੜਾ ਇੱਥੋਂ ਦੀ ਏਜੰਸੀ ਹੈ, ਉਹਨਾਂ ਵੱਲੋਂ ਵੀ ਜਿਹੜੀ ਬੋਇੰਗ 786 ਡ੍ਰੀਮਲਾਈਨਰ ਦੀ ਫਿਊਲ ਸਵਿੱਚ ਆ, ਉਹਦੇ ਵਿੱਚ ਪ੍ਰੋਬਲਮ ਆ ਵੀ ਉਹ ਚਲਦੀ ਚਲਦੀ ਆਪਦੇ ਆਪ ਹੀ ਆਫ ਪੋਜੀਸ਼ਨ ਦੇ ਵਿੱਚ ਆ ਜਾਂਦੀ ਹੈਗੀ ਆ ਤੇ ਉਹ ਸਵਿੱਚਾਂ ਨੂੰ ਚੇਂਜ ਕੀਤਾ ਜਾਵੇ। ਤੇ ਕਹਿੰਦੇ ਵੀ ਅਮਰੀਕਾ ਵਗੈਰਾ ਦੇ ਵਿੱਚ ਤਾਂ ਉਹ ਸਾਰੀਆਂ ਸਵਿੱਚਾਂ ਨੂੰ ਚੇਂਜ ਕਰ ਦਿੱਤਾ ਗਿਆ, ਪਰ ਉਹ ਇੱਕ ਐਡਵਾਈਜ਼ਰੀ ਹੋਣ ਕਰਕੇ ਉਹਨੂੰ ਇੰਡੀਆ ਵਗੈਰਾ ਦੇਸ਼ਾਂ ਦੇ ਵਿੱਚ ਸਿਰਫ ਇੱਕ ਐਡਵਾਈਜ਼ਰੀ ਦੇ ਤੌਰ ਤੇ ਦੇਖਿਆ ਗਿਆ, ਉਹ ਚੇਂਜ ਨਹੀਂ ਕੀਤਾ ਗਿਆ। ਤੇ ਉਹ ਚਲੋ ਇੰਨਾ ਚਿਰ ਸਿਸਟਮ ਚੱਲੀ ਗਿਆ। ਹੁਣ ਉਹ ਫਿਊਲ ਸਵਿੱਚ ਦੀ ਪ੍ਰੋਬਲਮ ਆਈ ਹੈ। ਹੁਣ ਇਹ ਨਹੀਂ ਪਤਾ ਵੀ ਉਹਨੂੰ ਪਾਇਲਟਾਂ ਨੇ ਆਫ ਕੀਤਾ ਜਾਂ ਉਹ ਆਪਦੇ ਆਪ ਆਫ ਹੋ ਗਈ ਆ ਉਹਦੇ ਵਿੱਚ ਫਲਾ ਹੋਣ ਕਰਕੇ। ਪਰ ਕਿਤੇ ਨਾ ਕਿਤੇ ਇਸ ਟਾਈਮ ਜਿਹੜੀ ਉਂਗਲੀ ਹੈਗੀ ਆ, ਉਹ ਪਾਇਲਟਾਂ ਵੱਲੋਂ ਕੀਤੀ ਜਾ ਰਹੀ ਹੈਗੀ ਆ, ਕਿਉਂਕਿ ਇਸ ਟਾਈਮ ਪਾਇਲਟ ਤਾਂ ਦੋਹਾਂ ਦੀ ਡੈਥ ਹੋ ਗਈ ਆ, ਉਹ ਤਾਂ ਆਪਦੇ ਆਪ ਨੂੰ ਡਿਫੈਂਡ ਨਹੀਂ ਕਰ ਸਕਦੇ ਵੀ ਕੀ ਹੋਇਆ ਉਸ ਸਮੇਂ, ਕੀ ਨਹੀਂ ਹੋਇਆ। ਤੇ ਪਰ ਉਹਨਾਂ ਦੇ ਬਿਹਾਫ ਦੇ ਉੱਤੇ ਮੇਰਾ ਖਿਆਲ ਹੈ ਵੀ ਜਿਹੜੀ ਇੰਡੀਅਨ ਗਵਰਨਮੈਂਟ ਹੈਗੀ ਆ ਜਾਂ ਏਅਰ ਇੰਡੀਆ, ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਜ਼ੋਰ ਦੇਣਾ ਚਾਹੀਦਾ ਵੀ ਤੁਸੀਂ ਭਾਈ ਆਪਦਾ ਜਿਹੜਾ ਚੰਗੀ ਤਰ੍ਹਾਂ ਇਸ ਚੀਜ਼ ਨੂੰ ਘੋਖ ਕਰੋ ਵੀ ਇਸ ਵਿੱਚ ਕਿਉਂ ਥੱਲੇ ਆਈ, ਕਿਉਂਕਿ ਜੇ ਪਾਇਲਟ ਨੇ ਕੋਈ ਸੁਸਾਈਡ ਵਗੈਰਾ ਕਰਨੀ ਹੋਵੇ ਤਾਂ ਉਹ ਨਹਿਰ ਦੇ ਵਿੱਚ ਛਾਲ ਮਾਰ ਕੇ ਕਰ ਲਊਗਾ ਜਾਂ ਕੋਈ ਜ਼ਹਿਰੀਲੀ ਚੀਜ਼ ਖਾ ਕੇ ਕਰ ਲਊਗਾ। ਜਿਹੜੇ 200, ਜਿਵੇਂ ਕਹਿ ਲਾ ਵੀ 60-70 ਬੰਦੇ ਇਹਦੇ ਵਿੱਚ ਮਾਰੇ ਗਏ ਹੈਗੇ ਆ, ਉਹਨਾਂ ਦਾ ਤਾਂ ਇਹਦੇ ਵਿੱਚ ਮੇਰਾ ਖਿਆਲ ਆ ਵੀ ਕੋਈ ਕਸੂਰ ਨਹੀਂ ਸੀਗਾ, ਜਿਹਦਾ ਕਰਕੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀ ਇਨਵੈਸਟੀਗੇਸ਼ਨ ਆ, ਉਹ ਹੋਰ ਘੋਖ ਦੀ ਮੰਗ ਕਰਦੀ ਹੈਗੀ ਆ। ਤੇ ਇਸੇ ਤਰੀਕੇ ਦੇ ਨਾਲ ਜਿਵੇਂ ਤੁਹਾਨੂੰ ਪਤਾ ਵੀ ਟੈਕਸਸ ਦੇ ਵਿੱਚ ਹੜ੍ਹ ਬੜੇ ਭਿਆਨਕ ਆਏ ਸੀ, ਜਿਨ੍ਹਾਂ ਦੇ ਵਿੱਚ 130 ਦੇ ਕਰੀਬ ਜਿਹੜੇ ਲੋਕ ਆ ਉਹ ਮਾਰੇ ਗਏ ਤੇ 170 ਦੇ ਕਰੀਬ ਜਿਹੜੇ ਲੋਕ ਆ ਉਹ ਲਾਪਤਾ ਹੈਗੇ ਆ। ਇਹ ਜਿਹੜੇ ਹੜ੍ਹ ਆਏ ਆ, ਇਹ ਬੇਸਿਕਲੀ ਸੈਨ ਐਂਟੋਨੀਓ ਦੇ ਕੋਲੇ ਮੇਰਾ ਖਿਆਲ ਏਰੀਆ ਪੈਂਦਾ, ਜਿਹਨੂੰ ਕਰ ਕਾਉਂਟੀ ਕਿਹਾ ਜਾਂਦਾ। ਕਰਵਲ ਸ਼ਹਿਰ ਆ ਉੱਥੇ, ਤੇ ਜਿੱਥੇ ਇੱਕ ਦਰਿਆ ਉਹਦੇ ਵਿੱਚ ਦੀ ਜਾਂਦਾ ਹੈਗਾ ਤੇ ਜਿਹੜਾ ਸੁੱਕਿਆ ਹੋਇਆ ਸੀਗਾ, ਤੇ ਜਿਵੇਂ ਕਹਿ ਲਾ ਵੀ ਉਹਦੇ ਵਿੱਚ ਲੋਕੀ ਕੈਂਪਿੰਗ ਵਗੈਰਾ ਕਰ ਰਹੇ ਸੀ, ਲੋਕਾਂ ਨੇ ਟੈਂਟ ਲਾਏ ਹੋਏ ਸੀ ਕੈਂਪਿੰਗ ਵਾਸਤੇ, ਕੈਂਪਰ ਖੜ੍ਹਾਏ ਹੋਏ ਸੀਗੇ, ਲੋਕ ਆਪਣੇ ਘਰਾਂ ਦੇ ਵਿੱਚ ਉਹਦੇ ਜਿਹੜੇ ਕਿਨਾਰੇ ਦੇ ਉੱਤੇ ਸੀਗੇ ਉਹ ਸੁੱਤੇ ਹੋਏ ਸੀਗੇ। ਤੇ ਬਿਨਾਂ ਕਿਸੇ ਵਾਰਨਿੰਗ ਦੇ ਰਾਤ ਨੂੰ ਜਿਵੇਂ ਕਹਿ ਲਾ ਵੀ ਬਹੁਤ ਭਾਰੀ ਮੀਂਹ ਪਿਆ, ਜਿਹਦਾ ਕਰਕੇ ਜਿਹੜਾ ਉਹ ਦਰਿਆ ਸੀ ਉਹਦੇ ਵਿੱਚ ਕਹਿੰਦੇ ਵੀ 30-30 ਫੁੱਟ ਜਿਹੜਾ ਪਾਣੀ ਸੀ ਉਹ ਚੜ੍ਹ ਗਿਆ, ਤੇ ਜਿਹਦਾ ਕਰਕੇ ਜਿਹੜੇ ਲੋਕ ਉਹ ਦਰਿਆ ਦੇ ਵਿੱਚ ਟੈਂਟ ਲਾ ਕੇ ਸੁੱਤੇ ਹੋਏ ਸੀਗੇ ਜਾਂ ਕੈਂਪਰਾਂ ਦੇ ਵਿੱਚ ਪਏ ਸੀਗੇ, ਉਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ ਨਿਕਲਣ ਦਾ, ਤੇ ਜਿਹਦਾ ਕਰਕੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਜਾਨੀ ਨੁਕਸਾਨ ਹੋਇਆ। ਉਹ ਇਸੇ ਤਰੀਕੇ ਦੇ ਨਾਲ ਛੋਟੇ ਬੱਚਿਆਂ ਦਾ ਵੀ ਉੱਥੇ ਕੈਂਪਿੰਗ ਦਾ ਸਿਸਟਮ ਚੱਲ ਰਿਹਾ ਸੀਗਾ, ਜਿਹਦੇ ਵਿੱਚ 27 ਦੇ ਕਰੀਬ ਜਿਹੜੇ ਬੱਚੇ ਆ ਛੋਟੇ, ਉਹਦੇ ਵਿੱਚ ਕੁੜੀਆਂ ਵੀ ਆ, ਮੁੰਡੇ ਵੀ ਆ, ਉਹ ਵੀ ਦੱਸਦੇ ਆ ਵੀ 27 ਦੇ ਕਰੀਬ ਉਹ ਵੀ ਲਾਪਤਾ ਹੈਗੇ ਆ। ਤੇ ਕਿਤੇ ਨਾ ਕਿਤੇ ਜਿਵੇਂ ਕਹਿ ਲਓ ਵੀ ਜਿਹੜਾ ਨਿਸ਼ਾਨਾ ਹੈਗਾ ਉਹ ਲੋਕਾਂ ਵੱਲੋਂ ਸਾਧਿਆ ਜਾ ਰਿਹਾ ਵੀ ਜਿਹੜਾ ਇੱਥੋਂ ਦਾ ਵੈਦਰ ਸਿਸਟਮ ਹੈਗਾ, ਉਹਨਾਂ ਨੇ ਵਾਰਨਿੰਗ ਕਿਉਂ ਨਹੀਂ ਦਿੱਤੀ, ਕਿਉਂ ਨਹੀਂ ਲੋਕਾਂ ਦੇ ਟੈਲੀਫੋਨਾਂ ਦੇ ਉੱਤੇ ਸਹੀ ਤਰੀਕੇ ਦੇ ਨਾਲ ਮੈਸੇਜ ਆਏ, ਕਿਉਂ ਨਹੀਂ ਜਿਹੜਾ ਜੇ ਵੈਦਰ ਸਿਸਟਮ ਵਾਲਿਆਂ ਨੇ ਵਾਰਨਿੰਗ ਦਿੱਤੀ ਵੀ ਸੀ ਤਾਂ ਜਿਹੜਾ ਲੋਕਲ ਪ੍ਰਸ਼ਾਸਨ ਸੀ ਉਹਨੇ ਲੋਕਾਂ ਦੇ ਜਾ ਕੇ ਘਰਾਂ ਦੇ ਦਰਵਾਜ਼ੇ ਕਿਉਂ ਨਹੀਂ ਖੜਕਾਏ? ਕਿਉਂਕਿ ਉਹ ਦੱਸਦੇ ਆ ਵੀ ਜਿਹੜਾ ਵਿਦਇਨ ਲਾਈਕ 2-3 ਆਵਰ ਜਿਹੜਾ ਦਰਿਆ ਸੁੱਕਾ ਪਿਆ ਸੀ, ਉੱਥੇ 30-30 ਫੁੱਟ ਦੀ ਜਿਹੜੀ ਪਾਣੀ ਦੀ ਛੱਲ ਆ ਗਈ, ਜਿਹਦਾ ਕਰਕੇ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਤੇ ਲੋਕੀ ਹੁਣ ਇਹੀ ਚੀਜ਼ ਕਹਿ ਰਹੇ ਆ ਵੀ ਦੇਖੋ, ਅਮਰੀਕਾ ਵਰਗਾ ਦੇਸ਼ ਹੋਵੇ, ਇੱਥੇ ਕੋਈ ਵਾਰਨਿੰਗ ਸਿਸਟਮ ਨਾ ਹੋਵੇ, ਘੱਟੋ ਘੱਟ ਕੋਈ ਸਾਇਰਨ ਹੀ ਵੱਜੇ ਜਦੋਂ ਇਦਾਂ ਦੀ ਗੱਲਬਾਤ ਹੁੰਦੀ ਹੈਗੀ ਆ। ਤੇ ਕਿਤੇ ਨਾ ਕਿਤੇ ਜਿਹੜਾ ਕਮਿਊਨੀਕੇਸ਼ਨ ਗੈਪ ਸੀਗਾ ਬਿਟਵੀਨ ਨੈਸ਼ਨਲ ਵੈਦਰ ਸੈਂਟਰ ਤੇ ਲੋਕਲ ਗਵਰਨਮੈਂਟ, ਪੁਲਿਸ ਸਟੇਸ਼ਨ ਹੋਵੇ, ਚਾਹੇ ਉਹ ਫਾਇਰ ਫਾਈਟਰ ਹੋਣ, ਤੇ ਵੀ ਉਹ ਰੈਸਕਿਊ ਟੀਮਾਂ ਕਿਉਂ ਨਹੀਂ ਓਨੇ ਵਧੀਆ ਤਰੀਕੇ ਦੇ ਨਾਲ ਸਾਰਾ ਉਹ ਕਰ ਸਕੀਆਂ, ਜਿਹਦਾ ਕਰਕੇ ਐਡਾ ਵੱਡਾ ਜਾਨੀ ਨੁਕਸਾਨ ਹੋਇਆ। ਪਿਛਲੇ ਦਿਨੀਂ ਪ੍ਰੈਜ਼ੀਡੈਂਟ ਟਰੰਪ ਵੀ ਉਸ ਏਰੀਏ ਦੇ ਵਿੱਚ ਗਏ ਸੀ। ਉੱਥੋਂ ਟੈਕਸਸ ਦੇ ਜਿਹੜੇ ਗਵਰਨਰ ਆ, ਉਹਨਾਂ ਵੱਲੋਂ ਵੀ ਸਟੇਟ ਆਫ ਐਮਰਜੈਂਸੀ ਜਿਹੜੀ ਡਿਕਲੇਅਰ ਕਰ ਦਿੱਤੀ ਗਈ ਹੈਗੀ ਆ। ਤੇ ਹੁਣ ਇਹ ਦੇਖਣਾ ਹੋਊਗਾ ਵੀ ਜਿਹੜਾ ਹੁਣ 700 ਮਿਲੀਅਨ ਡਾਲਰ ਦਾ ਨੁਕਸਾਨ ਉਸ ਏਰੀਏ ਦੇ ਵਿੱਚ ਹੋਇਆ, ਵੀ ਉਹਦੀ ਭਰਪਾਈ ਵਾਸਤੇ ਕੀ ਇੰਸ਼ੋਰੈਂਸ ਅੱਗੇ ਆਊਗੀ, ਕਿਉਂਕਿ ਜੇ ਤਾਂ ਫਲੱਡ ਇੰਸ਼ੋਰੈਂਸ ਕਰਵਾਈ ਗਈ ਹੋਊ ਤਾਂ ਇੰਸ਼ੋਰੈਂਸ ਪੈਸੇ ਪੇ ਕਰੂਗੀ, ਕੀ ਗਵਰਨਮੈਂਟ ਟੈਕਸਸ ਦੀ ਲੋਕਲ ਗਵਰਨਮੈਂਟ ਕੁਝ ਪੇ ਕਰੂਗੀ, ਜਾਂ ਫੀਮਾ ਵਗੈਰਾ ਦੇ ਥਰੂ ਜਿਹੜੀ ਸੈਂਟਰ ਫੈਡਰਲ ਗਵਰਨਮੈਂਟ ਆ, ਉਹ ਕੁਛ ਨਾ ਕੁਛ ਪੇ ਕਰੂਗੀ। ਸੋ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਨਾਰਾਜ਼ਗੀ ਜ਼ਰੂਰ ਹੈਗੀ ਆ ਵੀ ਤੁਸੀਂ ਇੰਨਾ ਇੰਨਾ ਟੈਕਸ ਸਾਥੋਂ ਲੈਂਦੇ ਹੋ, ਪਰ ਜਦੋਂ ਸਾਨੂੰ ਤੁਹਾਡੀ ਮਦਦ ਦੀ ਲੋੜ ਹੁੰਦੀ ਆ, ਤੁਸੀਂ ਕਿਸੇ ਤਰੀਕੇ ਦਾ ਕੋਈ ਸਾਇਰਨ ਨਹੀਂ ਵਜਾ ਸਕੇ, ਕੋਈ ਸਾਨੂੰ ਵਾਰਨਿੰਗ ਨਹੀਂ ਦੇ ਸਕੇ, ਵੀ ਕਿੱਦਾਂ ਦਾ ਸਿਸਟਮ ਤੁਹਾਡਾ ਚੱਲ ਰਿਹਾ ਹੈਗਾ। ਤੇ ਬਹੁਤ ਵਾਰੀ ਇਹ ਹੋ ਜਾਂਦਾ, ਕਹਿੰਦੇ ਵੀ ਜਿਹੜਾ ਨਾ ਫੀਮਾ ਦਾ ਮੈਪ ਬਣਿਆ ਹੋਇਆ ਹੈਗਾ, ਜਿਹਦੇ ਵਿੱਚ 35 ਸਾਲ ਪੁਰਾਣਾ ਉਹ, ਜਿਹਦੇ ਵਿੱਚ ਫਲੱਡਿੰਗ ਦੇ ਏਰੀਏ ਦਿਖਾਏ ਗਏ ਆ, ਉਹ ਮੇਰਾ ਖਿਆਲ ਹੈ ਵੀ ਹਰੇਕ ਕਹਿੰਦੇ 2-2.5 ਸਾਲ ਪਿੱਛੋਂ ਅਪਡੇਟ ਹੋਣਾ ਚਾਹੀਦਾ। ਜਿਹੜੀਆਂ ਵੱਡੀਆਂ ਕਾਰਪੋਰੇਸ਼ਨਸ ਹੁੰਦੀਆਂ ਹੈਗੀਆਂ, ਜਿਹੜੇ ਘਰ ਘੁਰ ਬਣਾਉਂਦੇ ਹੈਗੇ ਆ, ਉਹਨਾਂ ਵੱਲੋਂ ਫੀਮਾ ਦੇ ਉੱਤੇ ਪ੍ਰੈਸ਼ਰ ਪਾਇਆ ਜਾਂਦਾ ਵੀ ਇਹਨੂੰ ਅਪਡੇਟ ਨਾ ਕੀਤਾ ਜਾਵੇ, ਤਾਂ ਕਿ ਜੇ ਲੋਕਾਂ ਨੂੰ ਪਤਾ ਲੱਗੂਗਾ ਵੀ ਐਸ ਐਸ ਏਰੀਏ ਦੇ ਵਿੱਚ ਹੜ੍ਹ ਆ ਸਕਦੇ ਆ, ਤੇ ਉੱਥੇ ਫਿਰ ਜਿਹੜੀ ਘਰਾਂ ਦੀ ਬਣਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਜੇ ਬਣਨਗੇ ਤਾਂ ਲੋਕ ਉੱਥੇ ਘਰ ਲੈਣ ਤੋਂ ਪਹਿਲਾਂ 100 ਵਾਰੀ ਸੋਚਣਗੇ। ਸੋ ਕਿਤੇ ਨਾ ਕਿਤੇ ਕਾਫੀ ਸਿਸਟਮ ਚੱਲ ਰਿਹਾ ਹੈਗਾ। ਮੇਰਾ ਖਿਆਲ ਹੈ ਵੀ ਇਹਦੀ ਗਹਿਰਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈਗੀ ਆ। ਪਰ ਜਿਹੜੇ ਵੀ ਲੋਕ ਉੱਥੇ ਮਾਰੇ ਗਏ ਆ, ਉਹਨਾਂ ਪ੍ਰਤੀ ਸਾਡੀ ਹਮਦਰਦੀ ਆ ਤੇ ਆਸ ਕਰਦੇ ਆ ਵੀ ਅੱਗੇ ਤੋਂ ਇਹੋ ਜਿਹਾ ਕੁਝ ਨਾ ਹੋਵੇ। ਪਰ ਹਜੇ ਵੀ ਟੈਕਸਸ ਦੇ ਵਿੱਚ ਹੜ੍ਹਾਂ ਦੇ ਜਿਹੜੇ ਖਤਰੇ ਆ, ਉਹ ਲਗਾਤਾਰ ਮੰਡਰਾ ਰਹੇ ਹੈਗੇ ਆ, ਕਿਉਂਕਿ ਉੱਥੇ ਭਾਰੀ ਮੀਂਹ ਲਗਾਤਾਰ ਆਉਣ ਦੇ ਚਾਂਸਸ ਬਣੇ ਹੋਏ ਹੈਗੇ ਆ। ਤੇ ਉੱਥੇ ਜਦੋਂ ਮੀਂਹ ਪੈਂਦਾ, ਇਸ ਤਰ੍ਹਾਂ ਹੀ ਹੁੰਦਾ ਜਿਵੇਂ ਬੱਦਲ ਫਟ ਗਿਆ ਹੁੰਦਾ, ਕਿਉਂਕਿ ਮੀਂਹ ਉੱਥੇ ਬੜੀ ਜ਼ਬਰਦਸਤ ਤਰੀਕੇ ਨਾਲ ਪੈਂਦਾ। ਉੱਥੇ ਹੜ੍ਹਾਂ ਦਾ ਵੀ ਲਗਾਤਾਰ ਖਤਰਾ ਬਣਿਆ ਰਹਿੰਦਾ, ਉੱਥੇ ਟਰਨੇਡੋ ਵੀ ਆਉਂਦੇ ਆ, ਬਿਜਲੀ ਵੀ ਬੜੀ ਭੈੜੇ ਤਰੀਕੇ ਦੇ ਨਾਲ ਲਸ਼ਕਦੀ ਹੈ, ਗੜੇ ਵੀ ਪੈਂਦੇ ਆ। ਸੋ ਜਿੱਥੇ ਇਦਾਂ ਦਾ ਸਵੀਅਰ ਵੈਦਰ ਹੋਵੇ, ਉੱਥੇ ਜ਼ਰੂਰ ਕੋਈ ਨਾ ਕੋਈ ਗਵਰਨਮੈਂਟ ਵੱਲੋਂ ਸਿਸਟਮ ਬਣਾਇਆ ਜਾਣਾ ਚਾਹੀਦਾ, ਜਿਹਦਾ ਕਰਕੇ ਲੋਕਾਂ ਨੂੰ ਅਲਰਟ ਕੀਤਾ ਜਾ ਸਕੇ। ਸੋ ਇਸੇ ਤਰੀਕੇ ਦੇ ਨਾਲ ਮੈਂ ਗੱਲ ਕਰਨੀ ਚਾਹੂੰਗਾ, ਜਿਵੇਂ ਕਹਿ ਲਾ ਮਹਾਨ ਸ਼ਹੀਦ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੂੰ 1995 ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਲਾਸ਼ਾਂ ਲੱਭਦਿਆਂ ਨੂੰ ਪੁਲਿਸ ਵੱਲੋਂ ਚੱਕ ਕੇ ਲਾਸ਼ ਬਣਾ ਦਿੱਤਾ ਗਿਆ ਸੀਗਾ। ਉਹਨਾਂ ਨੂੰ ਲਾਸ਼ ਬਣਾਉਣ ਵਾਲੇ ਤਾਂ ਅੱਜ ਤੱਕ ਲੱਭਦੇ ਨਹੀਂ ਹੈਗੇ, ਪਰ ਉਹ ਯੋਧਾ ਜਿਹਨੇ ਆਵਾਜ਼ ਬੁਲੰਦ ਕੀਤੀ ਜ਼ੁਲਮ ਦੇ ਖਿਲਾਫ, ਉਹਦਾ ਨਾਂ ਅੱਜ ਅਮਰੀਕਾ ਦੇ ਵਿੱਚ ਗੂੰਜ ਰਿਹਾ। ਉਹਨਾਂ ਦੇ ਨਾਂ ਤੇ ਸਕੂਲ ਬਣ ਚੁੱਕਿਆ, ਉਹਨਾਂ ਦੇ ਨਾਂ ਤੇ ਪਾਰਕ ਇੱਥੇ ਬਣ ਚੁੱਕਿਆ ਹੈਗਾ। ਸੋ ਉਸ ਪਾਰਕ ਦੇ ਵਿੱਚ ਖਾਲੜਾ ਪਾਰਕ ਵਾਲੇ ਬਾਬਿਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 20 ਸਤੰਬਰ ਦਿਨ ਸ਼ਨੀਵਾਰ ਨੂੰ ਮਨੁੱਖੀ ਅਧਿਕਾਰ ਦਿਵਸ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਯਾਦ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ। ਸੋ ਇਸ ਮੌਕੇ ਸਾਰਿਆਂ ਨੂੰ ਉਸ ਦਿਨ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ। 20 ਸਤੰਬਰ ਦਿਨ ਸ਼ਨੀਵਾਰ, ਤਕਰੀਬਨ ਦੁਪਹਿਰੋਂ 12 ਤੋਂ ਲੈ ਕੇ 2 ਕੁ ਵਜੇ ਦੇ ਵਿੱਚ ਵਿੱਚ ਸਮਾਗਮ ਸ਼ੁਰੂ ਹੋ ਜਾਂਦਾ ਹੁੰਦਾ। ਇਸ ਸਮੇਂ ਜਿੱਥੇ ਜਿਵੇਂ ਕਹਿ ਲਓ ਵੀ ਲੋਕਲ ਬੁਲਾਰੇ, ਬੁੱਧੀਜੀਵੀ ਆਪਣੇ ਵਿਚਾਰ ਪੇਸ਼ ਕਰਦੇ ਆ, ਉੱਥੇ ਨਾਲ ਦੀ ਨਾਲ ਬੀਬੀ ਪਰਮਜੀਤ ਕੌਰ ਖਾਲੜਾ ਤੇ ਬੀਬੀ ਨਵਕਿਰਨ ਕੌਰ ਖਾਲੜਾ, ਉਹ ਵੀ ਆ ਕੇ ਜਿਵੇਂ ਕਹਿ ਲਓ ਸੰਗਤਾਂ ਨੂੰ ਸੰਬੋਧਨ ਕਰਦੇ ਹੁੰਦੇ ਹੈਗੇ ਆ। ਸੋ ਇਸ ਟਾਈਮ ਚਾਹ ਪਕੌੜਿਆਂ ਦਾ ਲੰਗਰ ਅਤੁੱਟ ਵਰਤਦਾ ਹੁੰਦਾ ਤੇ ਨਾਲ ਦੀ ਨਾਲ ਜਿਵੇਂ ਕਹਿ ਲਓ ਵੀ ਕਈ ਕਵੀਸ਼ਰੀ ਵੀਰ ਜਾਂ ਜਿਹੜੇ ਕਵਿਤਾਵਾਂ ਬੋਲਣ ਵਾਲੇ ਆ ਜਾਂ ਜਿਹੜੇ ਕੋਈ ਗਾਇਕ ਆ, ਉਹ ਸ਼ਹੀਦ ਨੂੰ ਯਾਦ ਕਰਨ ਵਾਸਤੇ ਜਿਵੇਂ ਕਹਿ ਲਓ ਵੀ ਆਪਣੇ ਸ਼ਬਦਾਂ ਦੇ ਨਾਲ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੁੰਦੇ ਹੈਗੇ ਆ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਉਸ ਦਿਨ ਵੀ ਜ਼ਰੂਰ ਪਹੁੰਚੋ। ਕੈਲੀਫੋਰਨੀਆ ਦੇ ਵਿੱਚ ਵੀ ਗਰਮੀ ਹੁਣ ਕਾਫੀ ਵੱਧ ਰਹੀ ਹੈਗੀ ਆ, ਖਾਸ ਤੌਰ ਤੇ ਸੈਂਟਰਲ ਕੈਲੀਫੋਰਨੀਆ ਦੇ ਵਿੱਚ ਐਤਕੀ ਗਰਮੀ ਬੇਸਿਕਲੀ ਥੋੜ੍ਹੀ ਲੇਟ ਆ। ਅੱਗੇ ਤਾਂ ਇਹਨਾਂ ਦਿਨਾਂ ਦੇ ਵਿੱਚ ਝੋਕਾ ਚੱਕ ਦਿੰਦਾ ਹੁੰਦਾ ਰੱਬ ਪੂਰਾ, ਪਰ ਐਤਕੀ ਵੀ ਹੁਣ ਥੋੜ੍ਹੀ ਥੋੜ੍ਹੀ ਗਰਮੀ ਹੋ ਰਹੀ ਹੈ। ਜਿਹੜੇ ਸੱਜਣ ਮਿੱਤਰ ਜਿਵੇਂ ਕਹਿ ਲਓ ਖੇਤਾਂ ਵਗੈਰਾ ਦੇ ਵਿੱਚ ਕੰਮ ਕਰਦੇ ਆ, ਉਹ ਜ਼ਰੂਰ ਸ਼ੇਡ ਵਗੈਰਾ ਦੇ ਵਿੱਚ ਬੈਠੋ ਤਾਂ ਕਿ ਤੁਹਾਨੂੰ ਜਿਵੇਂ ਕਹਿ ਲਓ ਹੀਟ ਸਟ੍ਰੋਕ ਵਗੈਰਾ ਨਾ ਹੋਵੇ। ਘਰਾਂ ਦੇ ਵਿੱਚ ਜਿਹੜੇ ਤੁਹਾਡੇ ਏਸੀ ਵਗੈਰਾ ਹੈਗੇ, ਉਹਨਾਂ ਨੂੰ 78 ਤੇ ਸੈੱਟ ਕਰਕੇ ਰੱਖੋ ਤਾਂ ਕਿ ਏਅਰ ਕੰਡੀਸ਼ਨ ਜਿਵੇਂ ਕਹਿ ਲਓ ਆਊਟ ਆਫ ਸਰਵਿਸ ਨਾ ਹੋਵੇ, ਤੇ ਆਪਣੇ ਫਿਲਟਰ ਵਗੈਰਾ ਚੇਂਜ ਕਰੋ ਤੇ ਸ਼ੇਡਸ ਵਗੈਰਾ ਸਿੱਟ ਕੇ ਰੱਖੋ ਘਰਾਂ ਦੇ। ਬਿਨਾਂ ਕੰਮ ਤੋਂ ਨਾ ਬਾਹਰ ਨਿਕਲੋ ਤੇ ਵੱਧ ਤੋਂ ਵੱਧ ਪਾਣੀ ਵਗੈਰਾ ਪੀਓ। ਸੋ ਇੰਨੀਆਂ ਖਬਰਾਂ ਸੀ ਐਤਕੀ ਤੇ ਅਗਲੇ ਵੀਕ ਆਪਾਂ ਫੇਰ ਕੁਛ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਹਾਜ਼ਰੀ ਲਵਾਵਾਂਗੇ। ਤਦ ਤੱਕ ਦੇ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ। ਨਾਲ ਦੀ ਨਾਲ ਆਪਣਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ।